ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਨੌਵਾਂ ਗੁਰੂਤਾ ਆਕਰਸ਼ਣ, ਤੇ ਇਸ ਅਧਿਆਇ ਦੇ ਅੰਤ ਵਿੱਚ ਜੋ ਅਭਿਆਸ ਹੈਗਾ ਉਹਦੇ ਅਗਲੇ ਪੰਜ ਸਵਾਲ ਅੱਠ ਤੋਂ ਲੈ ਕੇ ਬਾਰਾਂ ਤੱਕ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਦੇਖੋ, ਉੱਤੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਦੂਜੀਆਂ ਹੋਰ ਜਮਾਤਾਂ ਦੀਆਂ ਤੇ ਹੋਰ ਵਿਸ਼ਿਆਂ ਦੀਆਂ ਵੀ ਬਹੁਤ ਸਾਰੀਆਂ ਪਲੇਲਿਸਟਾਂ ਮਿਲ ਜਾਣਗੀਆਂ। ਤੁਹਾਡੀ ਨੌਵੀਂ ਜਮਾਤ ਦੀਆਂ ਤਿੰਨ ਪਲੇਲਿਸਟਾਂ ਅੰਗਰੇਜ਼ੀ ਦੀਆਂ ਹੈਗੀਆਂ ਨੇ, ਪੰਜ ਪਲੇਲਿਸਟਾਂ ਤੁਹਾਡੀ ਮੈਥ ਦੀਆਂ, ਗਣਿਤ ਦੀਆਂ, ਦੋਨੋਂ ਮੀਡੀਅਮ ਵਿੱਚ ਮੈਥ ਹੈਗਾ, ਗਣਿਤ ਵਿੱਚ, ਪੰਜਾਬੀ ਵਿੱਚ ਵੀ ਤੇ ਅੰਗਰੇਜ਼ੀ ਵਿੱਚ ਵੀ। ਸੋ ਉਹਦੇ ਨੋਟਸ ਹੈਗੇ ਨੇ, ਸ਼ਾਰਟ ਟ੍ਰਿਕਸ ਹੈਗੀਆਂ ਨੇ, ਕਨਸੈਪਟਸ ਹੈਗੇ ਨੇ, ਉਹ ਸਾਰੀ ਕਿਤਾਬਾਂ ਹੱਲ ਕੀਤੀਆਂ ਹੋਈਆਂ। ਸੋ ਤੁਹਾਡੀ ਮੈਥ ਦੀਆਂ, ਗਣਿਤ ਦੀਆਂ ਅਤੇ ਅੰਗਰੇਜ਼ੀ ਦੀ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਔਰ ਦੇਖੀਏ ਬੱਚੇ ਹੁਣ ਅਗਲੇ ਸਵਾਲ। ਅੱਠਵਾਂ, ਸੁਤੰਤਰ ਡਿੱਗਣ ਦਾ ਪ੍ਰਵੇਗ ਕੀ ਹੈ? ਫ੍ਰੀ ਫਾਲ ਦਾ ਐਕਸਲਰੇਸ਼ਨ ਕੀ ਹੈ? ਸੋ ਜਦੋਂ ਕੋਈ ਵਸਤੂ ਸਿਰਫ ਧਰਤੀ ਦੇ ਗੁਰੂਤਾਕਰਸ਼ਣ ਬਲ ਦੇ ਪ੍ਰਭਾਵ ਹੇਠ ਡਿੱਗਦੀ ਹੈ ਤਾਂ ਇਸ ਬਲ ਦੁਆਰਾ ਉਤਪੰਨ ਹੋਏ ਪ੍ਰਵੇਗ ਨੂੰ ਗੁਰੂਤਾ ਪ੍ਰਵੇਗ ਕਿਹਾ ਜਾਂਦਾ ਹੈ। ਠੀਕ ਹੈ ਨਾ? ਇਹ ਵੇ ਸੁਤੰਤਰ ਡਿੱਗਣ ਦਾ ਪ੍ਰਵੇਗ। ਸੋ ਧਰਤੀ ਦੀ ਸਤ੍ਹਾ ਦੇ ਨੇੜੇ ਗੁਰੂਤਾ ਪ੍ਰਵੇਗ ਦਾ ਮੁੱਲ ਤਕਰੀਬਨ ਨੌਂ ਪੁਆਇੰਟ ਅੱਠ ਮੀਟਰ ਪ੍ਰਤੀ ਸੈਕਿੰਡ ਵਰਗ ਹੈ। ਠੀਕ ਹੈ। ਇਹ ਪ੍ਰਵੇਗ ਡਿੱਗਦੀ ਵਸਤੂ ਨੂੰ ਧਰਤੀ ਦੇ ਕੇਂਦਰ ਵੱਲ ਪ੍ਰਵੇਗਿਤ ਕਰਦਾ ਹੈ। ਸੋ ਹਮੇਸ਼ਾ ਇਹਦੀ ਦਿਸ਼ਾ ਇਹੀ ਰਹਿੰਦੀ ਹੈ, ਧਰਤੀ ਦੇ ਕੇਂਦਰ ਵੱਲ ਇਹ ਵਸਤੂ ਨੂੰ ਪ੍ਰਵੇਗਿਤ ਕਰਦਾ ਹੈ। ਠੀਕ ਹੈ। ਨੌਵਾਂ ਸਵਾਲ, ਧਰਤੀ ਅਤੇ ਵਸਤੂ ਵਿਚਕਾਰ ਲੱਗਣ ਵਾਲੇ ਗੁਰੂਤਾ ਆਕਰਸ਼ਣ ਬਲ ਨੂੰ ਅਸੀਂ ਕੀ ਕਹਿੰਦੇ ਹਾਂ? ਆਓ ਦੇਖੀਏ। ਧਰਤੀ ਅਤੇ ਵਸਤੂ ਵਿਚਕਾਰ ਲੱਗਣ ਵਾਲੇ ਗੁਰੂਤਾਕਰਸ਼ਣ ਬਲ ਨੂੰ ਅਸੀਂ ਉਸ ਵਸਤੂ ਦਾ ਭਾਰ ਕਹਿੰਦੇ ਹਾਂ। ਉਸ ਵਸਤੂ ਦਾ ਭਾਰ। ਇਸ ਨੂੰ W weight ਦੁਆਰਾ ਦਰਸਾਇਆ ਜਾਂਦਾ ਹੈ ਅਤੇ ਇਸ ਦਾ ਮੁੱਲ ਸੂਤਰ W ਬਰਾਬਰ M G ਰਾਹੀਂ ਪ੍ਰਾਪਤ ਹੁੰਦਾ ਹੈ। ਕਿੰਨਾ ਭਾਰ ਹੈ ਪਤਾ ਲਗਾਉਣਾ ਹੋਵੇ ਤੇ ਉਹਦੇ ਪੁੰਜ ਨੂੰ ਗੁਰੂਤਾ ਪ੍ਰਵੇਗ ਗ੍ਰੈਵਿਟੀ ਦੇ ਨਾਲ ਗੁਣਾ ਕਰ ਦਿਓ। ਠੀਕ ਹੈ। ਜਿੱਥੇ M ਵਸਤੂ ਦਾ ਪੁੰਜ ਅਤੇ G ਉਸ ਥਾਂ ਤੇ ਗੁਰੂਤਾ ਪ੍ਰਵੇਗ ਹੈ। G ਦੇ ਬਦਲਣ ਨਾਲ ਭਾਰ ਦਾ ਮੁੱਲ ਵੀ ਬਦਲਦਾ ਹੈ ਤੇ ਬਲ ਵਾਂਗ ਭਾਰ ਦੀ ਐਸ ਆਈ ਇਕਾਈ ਵੀ ਨਿਊਟਨ ਹੈ। ਸੋ ਇਹ ਗੁਰੂਤਾ ਪ੍ਰਵੇਗ ਜਿਹੜਾ ਹੈਗਾ ਜਾਂ ਭਾਰ ਹੈਗਾ, ਉਹਦੇ ਬਾਰੇ ਸਾਰੀ ਜਾਣਕਾਰੀ ਅਸੀਂ ਦੇ ਦਿੱਤੀ ਹੈ। ਉਹਦੀ ਇਕਾਈ ਨਿਊਟਨ ਹੈਗੀ ਹੈ ਕਿਉਂਕਿ ਬਲ ਹੈਗਾ ਤੇ G ਦੇ ਬਦਲਣ ਨਾਲ ਇਹ ਬਲਦਾ ਹੈਗਾ, ਇਹ ਬਦਲਦਾ ਹੈਗਾ ਤੇ ਇਹਦਾ ਜਿਹੜਾ ਸੂਤਰ ਹੈਗਾ W ਬਰਾਬਰ M G ਹੈਗਾ। ਠੀਕ ਹੈ ਜੀ। ਦਸਵਾਂ, ਅਮਿਤ ਆਪਣੇ ਮਿੱਤਰ ਦੇ ਨਿਰਦੇਸ਼ ਨਾਲ ਧਰੁਵਾਂ ਤੇ ਕੁਝ ਗ੍ਰਾਮ ਸੋਨਾ ਖਰੀਦਦਾ ਹੈ। ਉਹੀ ਸੋਨਾ ਉਹ ਆਪਣੇ ਮਿੱਤਰ ਨੂੰ ਭੂਮੱਧ ਰੇਖਾ ਤੇ ਜਾ ਕੇ ਪਕੜਾ ਦਿੰਦਾ ਹੈ। ਕੀ ਉਸਦਾ ਮਿੱਤਰ ਸੋਨੇ ਦੇ ਭਾਰ ਨਾਲ ਸਹਿਮਤ ਹੋਵੇਗਾ? ਜੇਕਰ ਨਹੀਂ ਤਾਂ ਕਿਉਂ? ਆਓ ਦੇਖੀਏ। ਕਿਸੇ ਵਸਤੂ ਦਾ ਭਾਰ W ਬਰਾਬਰ M G ਦੇ ਬਰਾਬਰ ਹੁੰਦਾ ਹੈ। ਇਹ ਅਸੀਂ ਹੁਣੀ ਨੌਵੇਂ ਸਵਾਲ 'ਚ ਕੀਤਾ ਇਹ ਹੈਗਾ, ਜਿੱਥੇ M ਵਸਤੂ ਦਾ ਪੁੰਜ ਅਤੇ G ਉਸ ਥਾਂ ਤੇ ਗੁਰੂਤਾ ਪ੍ਰਵੇਗ ਹੈ। ਭਾਵ ਵਸਤੂ ਦਾ ਭਾਰ ਗੁਰੂਤਾ ਪ੍ਰਵੇਗ ਨਾਲ ਜੁੜਿਆ ਹੋਇਆ ਹੈ। ਅਸੀਂ ਜਾਣਦੇ ਹਾਂ ਕਿ ਭੂਮੱਧ ਰੇਖਾ ਦੇ ਮੁਕਾਬਲੇ ਧਰੁਵ ਧਰਤੀ ਦੇ ਕੇਂਦਰ ਦੇ ਨੇੜੇ ਹਨ। ਕਿਉਂ ਬੱਚਿਓ? ਕਿਉਂਕਿ ਧਰਤੀ ਧਰੁਵਾਂ ਦੇ ਉੱਤੇ ਥੋੜ੍ਹੀ ਫਿਸੀ ਹੋਈ ਹੈ। ਸੋ ਧਰੁਵ ਜਿਹੜੇ ਨੇ ਧਰਤੀ ਦੇ ਕੇਂਦਰ ਦੇ ਨੇੜੇ ਹਨ, ਭਾਵ ਦੂਰੀ ਘਟ ਗਈ। ਜੇ ਦੂਰੀ ਘਟੇਗੀ ਤੇ ਗੁਰੂਤਾ ਪ੍ਰਵੇਗ, ਗੁਰੂਤਾ ਆਕਰਸ਼ਣ ਬਲ ਵਧੇਗਾ। ਇਸ ਲਈ ਧਰੁਵਾਂ ਤੇ ਗੁਰੂਤਾ ਪ੍ਰਵੇਗ ਤੇ ਇਸ ਕਰਕੇ ਵਸਤੂ ਦਾ ਭਾਰ ਜ਼ਿਆਦਾ ਹੋਵੇਗਾ। ਜੇ ਜੀ ਜ਼ਿਆਦਾ ਹੋਏਗਾ ਤੇ ਭਾਰ ਵੀ ਜ਼ਿਆਦਾ ਹੋ ਜਾਏਗਾ। ਭੂਮੱਧ ਰੇਖਾ ਤੇ ਗੁਰੂਤਾ ਪ੍ਰਵੇਗ ਘੱਟ ਹੋਣ ਕਰਕੇ ਭਾਰ ਵੀ ਘੱਟ ਹੋਵੇਗਾ। ਸੋ ਧਰੁਵ ਤੇ ਭਾਰ ਜ਼ਿਆਦਾ ਹੋਏਗਾ, ਭੂਮੱਧ ਰੇਖਾ ਤੇ ਘੱਟ ਹੋਏਗਾ। ਸੋ ਅਮਿਤ ਦਾ ਮਿੱਤਰ ਸੋਨੇ ਦੇ ਭਾਰ ਨਾਲ ਅਸਹਿਮਤ ਹੋਵੇਗਾ। ਠੀਕ ਹੈ ਜੀ। ਗਿਆਰ੍ਹਵਾਂ ਸਵਾਲ, ਇੱਕ ਕਾਗਜ਼ ਦੀ ਸ਼ੀਟ ਉਨੇ ਹੀ ਕਾਗਜ਼ ਨੂੰ ਮਰੋੜ ਕੇ ਬਣਾਈ ਗੇਂਦ ਨਾਲੋਂ ਹੌਲੀ ਕਿਉਂ ਡਿੱਗਦੀ ਹੈ? ਆਓ ਦੇਖੀਏ। ਹਵਾ ਨੂੰ ਚੀਰਦਾ ਕਾਗਜ਼ ਦੀ ਸ਼ੀਟ ਦਾ ਸਤਹੀ ਖੇਤਰਫਲ, ਜੋ ਹਵਾ ਦੇ ਸੰਪਰਕ 'ਚ ਥੱਲੇ ਜੋ ਹਵਾ ਨੂੰ ਚੀਰ ਰਿਹਾ, ਉਨੇ ਹੀ ਕਾਗਜ਼ ਨੂੰ ਮਰੋੜ ਕੇ ਬਣਾਈ ਗੇਂਦ ਵੱਲੋਂ ਹਵਾ ਨੂੰ ਕੱਟਦੇ ਸਤਹੀ ਖੇਤਰਫਲ ਤੋਂ ਜ਼ਿਆਦਾ ਹੈ। ਸ਼ੀਟ ਬੜੀ ਚੌੜੀ ਹੈਗੀ, ਉਹਦਾ ਖੇਤਰਫਲ ਜ਼ਿਆਦਾ ਹੈ। ਜਦੋਂ ਉਹਨੂੰ ਅਸੀਂ ਮਰੋੜ ਕੇ ਉਹਦੀ ਗੇਂਦ ਬਣਾਤੀ ਤੇ ਉਹਦਾ ਖੇਤਰਫਲ ਜਿਹੜਾ ਸਤਹੀ ਖੇਤਰਫਲ ਹੈ ਹਵਾ ਨੂੰ ਚੀਰਦਾ ਘੱਟ ਜਾਏਗਾ। ਇਸ ਕਰਕੇ ਹਵਾ ਦੀ ਰੋਕ ਜਾਂ ਅਟਕ, ਜਿਹਨੂੰ ਏਅਰ ਰੈਜ਼ਿਸਟੈਂਸ ਕਹਿੰਦੇ ਆ, ਪ੍ਰਤੀਰੋਧ ਵੀ ਕਹਿ ਦਿੰਦੇ ਆ, ਹਵਾ ਦੀ ਰੋਕ ਜਾਂ ਅਟਕ ਸ਼ੀਟ ਤੇ ਗੇਂਦ ਨਾਲੋਂ ਜ਼ਿਆਦਾ ਲੱਗਦੀ ਹੈ। ਭਾਵ ਹਵਾ ਉਹਨੂੰ ਰੋਕਦੀ ਹੈ, ਫ੍ਰਿਕਸ਼ਨ ਜਿਹਨੂੰ ਕਹਿੰਦੇ ਆ, ਠੀਕ ਹੈ ਨਾ, ਰਗੜ ਜਿਹੜੀ ਹੈ। ਇਸ ਕਰਕੇ ਸ਼ੀਟ ਗੇਂਦ ਨਾਲੋਂ ਹੌਲੀ ਡਿੱਗਦੀ ਹੈ। ਇੱਥੇ ਬੱਚਿਓ ਉਛਾਲ ਬਲ ਵਾਲੀ ਗੱਲ ਨਹੀਂ ਹੋਏਗੀ। ਉਛਾਲ ਬਲ ਤੇ ਫਿਰ ਬੱਚਿਓ ਉਹ ਆਇਤਨ ਕਰਕੇ ਹੁੰਦਾ ਹੈ। ਹੁਣ ਇਹ ਸ਼ੀਟ ਹੈਗੀ ਹੈ, ਉਹਦਾ ਆਇਤਨ ਤੇ ਗੇਂਦ ਦੇ ਆਇਤਨ ਦੋਨਾਂ ਦਾ ਬਰਾਬਰ ਹੀ ਹੈਗਾ, ਠੀਕ ਹੈ ਨਾ। ਸੋ ਉਹਦਾ ਜਿਹੜਾ ਹੈਗਾ, ਇੱਥੇ ਗੱਲ ਉਛਾਲ ਬਲ ਦੀ ਨਹੀਂ, ਉਛਾਲ ਬਲ ਤੇ ਦੋਨਾਂ ਦੇ ਬਰਾਬਰ ਲੱਗੇਗਾ। ਇੱਥੇ ਗੱਲ ਹੈਗੀ ਹੈ ਹਵਾ ਦਾ ਜੋ ਰੈਜ਼ਿਸਟੈਂਸ ਹੈਗਾ, ਹਵਾ ਦਾ ਪ੍ਰਤੀਰੋਧ ਹੈਗਾ, ਹਵਾ ਜੋ ਰੋਕ ਲਗਾ ਰਹੀ ਹੈ, ਕਿਉਂਕਿ ਸ਼ੀਟ ਦਾ ਸਤਹੀ ਖੇਤਰਫਲ ਜੋ ਹਵਾ ਦੇ ਸੰਪਰਕ ਵਿੱਚ ਆ ਰਿਹਾ, ਉਹ ਹਵਾ ਨੂੰ ਚੀਰਦਾ ਪਿਆ, ਉਹ ਜ਼ਿਆਦਾ ਹੈਗਾ ਤੇ ਗੇਂਦ ਦਾ ਜੋ ਸਤਹੀ ਖੇਤਰਫਲ ਹੈ ਉਹ ਘੱਟ ਹੈਗਾ। ਠੀਕ ਹੈ। ਇੱਥੇ ਇੱਕ ਨੋਟ ਵਾਲੀ ਗੱਲ ਮੈਂ ਲਿਖ ਦਿੱਤੀ ਹੈ, ਖਲਾ ਜਿਹਨੂੰ ਕਹਿੰਦੇ ਵੈਕਿਊਮ ਵਿੱਚ ਦੋਨੋਂ ਇੱਕੋ ਦਰ ਨਾਲ ਡਿੱਗਣਗੇ। ਬੱਚਿਓ ਜੇ ਹਵਾ ਨਾ ਹੋਵੇ ਤੇ ਭਾਵੇਂ ਸ਼ੀਟ ਸਿੱਟੋ, ਭਾਵੇਂ ਉਹ ਸ਼ੀਟ ਤੋਂ ਮਰੋੜ ਕੇ ਗੇਂਦ ਬਣਾਈ ਸਿੱਟੋ, ਦੋਨੋਂ ਇੱਕੋ ਸਮੇਂ ਥੱਲੇ ਪਹੁੰਚਣਗੇ, ਇੱਕੋ ਦਰ ਨਾਲ ਡਿੱਗਣਗੇ। ਫੇਰ ਸ਼ੀਟ ਹੌਲੀ ਨਹੀਂ ਡਿੱਗੇਗੀ, ਉਹ ਸਿਰਫ ਹਵਾ ਕਰਕੇ ਹੌਲੀ ਡਿੱਗਦੀ ਹੈ। ਵੈਕਿਊਮ ਦੇ ਵਿੱਚ, ਖਲਾਅ ਦੇ ਵਿੱਚ ਦੋਨੋਂ ਇੱਕੋ ਦਰ ਨਾਲ ਡਿੱਗਣਗੇ। ਇਹ ਮੈਂ ਗੱਲ ਕਿਉਂਕਿ ਜ਼ਰੂਰੀ ਸੀ ਇਹਦੇ ਨਾਲ ਜੁੜੀ ਹੋਈ, ਇਹ ਮੈਂ ਆਪਣੇ ਵੱਲੋਂ ਜੋੜ ਦਿੱਤੀ ਹੈ ਤਾਂ ਕਿ ਤੁਹਾਨੂੰ ਗੱਲ ਸਪਸ਼ਟ ਹੋ ਜਾਵੇ।
ਹੁਣ ਆ ਗਿਆ ਬਾਰ੍ਹਵਾਂ ਸਵਾਲ। ਚੰਨ ਦੀ ਸਤ੍ਹਾ ਤੇ ਗੁਰੂਤਾਕਰਸ਼ਣ ਬਲ ਧਰਤੀ ਦੀ ਸਤ੍ਹਾ ਤੇ ਗੁਰੂਤਾਕਰਸ਼ਣ ਬਲ ਦੀ ਤੁਲਨਾ ਵਿੱਚ ਇੱਕ ਬਟਾ ਛੇ ਗੁਣਾ ਹੈ। ਠੀਕ ਹੈ ਜੀ, ਬਿਲਕੁਲ ਸਾਨੂੰ ਪਤਾ ਹੈ ਉਹ ਇੱਕ ਬਟਾ ਛੇ ਹਿੱਸਾ ਹੈ ਉੱਤੇ ਗੁਰੂਤਾ ਜੋ ਪ੍ਰਵੇਗ ਜਾਂ ਗੁਰੂਤਾਕਰਸ਼ਣ ਬਲ ਹੈਗਾ। ਸੋ ਦਸ ਕੇਜੀ, ਦਸ ਪੁੰਜ, ਦਸ ਕਿਲੋ ਪੁੰਜ ਵਾਲੀ ਵਸਤੂ ਦਾ ਚੰਨ ਅਤੇ ਧਰਤੀ ਤੇ ਨਿਊਟਨ ਵਿੱਚ ਭਾਰ ਕਿੰਨਾ ਹੋਵੇਗਾ? ਆਓ ਦੇਖੀਏ। ਧਰਤੀ ਦੇ ਮੁਕਾਬਲੇ ਚੰਨ ਤੇ ਗੁਰੂਤਾਕਰਸ਼ਣ ਬਲ ਇੱਕ ਬਟਾ ਛੇ ਗੁਣਾ ਦਾ ਮਤਲਬ ਹੈ ਕਿ ਚੰਨ ਤੇ ਗੁਰੂਤਾ ਪ੍ਰਵੇਗ ਵੀ ਧਰਤੀ ਦੇ ਗੁਰੂਤਾ ਪ੍ਰਵੇਗ ਦਾ ਇੱਕ ਬਟਾ ਛੇ ਗੁਣਾ ਹੈ। ਇਹ ਗੱਲ ਬੱਚੇ ਯਾਦ ਰੱਖਣੀ ਹੈ। ਗੁਰੂਤਾ ਪ੍ਰਵੇਗ ਜਿਹੜਾ ਹੈ ਉਹ ਗੁਰੂਤਾਕਰਸ਼ਣ ਬਲ ਦੇ ਨਾਲ ਹੀ ਜੁੜਿਆ ਹੋਇਆ ਹੈ, ਕਿਉਂਕਿ G ਬਰਾਬਰ G M ਬਟਾ D ਦਾ ਵਰਗ, ਠੀਕ ਹੈ ਨਾ। ਸੋ ਜਿੰਨਾ ਅਗਰ ਗੁਰੂਤਾਕਰਸ਼ਣ ਬਲ ਇੱਕ ਬਟਾ ਛੇ ਗੁਣਾ ਹੈਗਾ ਚੰਦ ਦੇ ਉੱਤੇ, ਤੇ ਬੱਚਿਓ ਉੱਤੇ ਗੁਰੂਤਾ ਪ੍ਰਵੇਗ ਵੀ ਇੱਕ ਬਟਾ ਛੇ ਗੁਣਾ ਹੀ ਹੋਏਗਾ। ਸੋ ਧਰਤੀ ਤੇ ਗੁਰੂਤਾ ਪ੍ਰਵੇਗ G E ਹੈ, E ਮਾਨੇ ਅਰਥ, ਬਰਾਬਰ ਨੌ ਪੁਆਇੰਟ ਅੱਠ ਮੀਟਰ ਪ੍ਰਤੀ ਸੈਕਿੰਡ ਵਰਗ ਹੈਗਾ। ਸੋ ਚੰਨ ਤੇ ਗੁਰੂਤਾ ਪ੍ਰਵੇਗ ਨੂੰ G M ਲੈ ਲੈਂਦੇ ਹਾਂ, M for moon, ਨੌ ਪੁਆਇੰਟ ਅੱਠ ਬਟਾ ਛੇ, ਇੱਕ ਬਟਾ ਛੇ ਗੁਣਾ, ਸੋ ਇੱਕ ਪੁਆਇੰਟ ਛੇ ਤਿੰਨ ਤਿੰਨ ਮੀਟਰ ਪ੍ਰਤੀ ਸੈਕਿੰਡ ਵਰਗ। ਹੁਣ ਵਸਤੂ ਦਾ ਪੁੰਜ M ਬਰਾਬਰ ਦਸ ਕੇਜੀ ਹੈਗਾ ਤੇ ਧਰਤੀ ਤੇ ਵਸਤੂ ਦਾ ਭਾਰ W E ਬਰਾਬਰ M G E ਹੋ ਜਾਏਗਾ, ਦਸ ਗੁਣਾ ਨੌ ਪੁਆਇੰਟ ਅੱਠ ਬਰਾਬਰ ਅਠਾਨਵੇਂ ਨਿਊਟਨ ਹੋਏਗਾ ਧਰਤੀ ਤੇ। ਕਹਿੰਦਾ ਵੀ ਧਰਤੀ ਤੇ ਚੰਨ ਅਤੇ ਧਰਤੀ ਤੇ ਅਤੇ ਚੰਨ ਤੇ ਵਸਤੂ ਦਾ ਭਾਰ W M ਲੈ ਲੈਂਦੇ ਹਾਂ ਬਰਾਬਰ M G M, ਸੋ ਦਸ ਗੁਣਾ ਇੱਕ ਪੁਆਇੰਟ ਛੇ ਤਿੰਨ ਤਿੰਨ ਇੱਕ ਪੁਆਇੰਟ ਛੇ ਤਿੰਨ ਤਿੰਨ ਨਿਊਟਨ, ਠੀਕ ਹੈ। ਸੋ ਇਹ ਬੱਚਿਓ ਜਿਹੜਾ ਹੈਗਾ ਇਹ ਜਿਹੜੇ ਤੁਸੀਂ ਇਹਨੂੰ ਵੀ ਛੇ ਨਾਲ ਗੁਣਾ ਕਰੋਗੇ ਤੇ ਉਹੀ ਚੀਜ਼ ਆ ਜਾਏਗੀ, ਕਿਉਂਕਿ ਸੋਲਾਂ ਦਾ ਜਿਹੜੇ ਇਹਨੂੰ ਛੇ ਨਾਲ ਗੁਣਾ ਕਰੋ, ਸੋਲਾਂ ਛੇ ਛਿਆਨਵੇਂ ਤੇ ਨਾਲ ਤਿੰਨ ਤਿੰਨ ਹੈਗਾ, ਜਿਹੜੇ ਕਰੋਗੇ ਤੇ ਇਹਦੇ ਲਾਗੇ ਛਾਗੇ ਹੀ ਆਏਗਾ, ਅਠਾਨਵੇਂ ਨਿਊਟਨ ਦੇ ਬਰਾਬਰ ਹੀ ਉਹ ਆਏਗਾ। ਸੋ ਇਸ ਤਰ੍ਹਾਂ ਬੱਚਿਓ ਇਹ ਤਰਤੀਬਵਾਰ ਕਰਕੇ ਇਹਦਾ ਸਵਾਲ ਕਰਨਾ ਹੈ। ਆਕਰਸ਼ਣ ਬਲ ਇੱਕ ਬਟਾ ਛੇ ਗੁਣਾ, ਸੋ ਗੁਰੂਤਾ ਪ੍ਰਵੇਗ ਵੀ ਇੱਕ ਬਟਾ ਛੇ ਗੁਣਾ ਹੋ ਜਾਏਗਾ। ਇਹ ਗੁਰੂਤਾ ਪ੍ਰਵੇਗ ਸਾਨੂੰ ਪਤਾ ਹੈ ਨੌ ਪੁਆਇੰਟ ਅੱਠ, ਇਹਨੂੰ ਛੇ ਨਾਲ ਭਾਗ ਕੀਤਾ ਤੇ ਚੰਦ ਦੇ ਉੱਤੇ ਗੁਰੂਤਾ ਪ੍ਰਵੇਗ ਆ ਜਾਏਗਾ। ਤੇ ਫਿਰ ਅਸੀਂ ਜਾਣਦੇ ਹਾਂ ਇਹ ਭਾਰ ਦਾ ਸੂਤਰ ਹੁੰਦਾ ਐਮ ਗੁਣਾ ਜੀ, ਸੋ ਧਰਤੀ ਤੇ ਆ ਜਾਏਗਾ ਭਾਰ ਤੇ ਇਹ ਆ ਜਾਏਗਾ ਚੰਦ ਦੇ ਉੱਤੇ ਭਾਰ। ਠੀਕ ਹੈ ਪਿਆਰੇ ਵਿਦਿਆਰਥੀਓ, ਇਹ ਸੀ ਤੁਹਾਡੇ ਪੰਜ ਸਵਾਲ ਅੱਠ ਤੋਂ ਲੈ ਕੇ ਬਾਰਾਂ ਤੱਕ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੀ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।